ਮੇਰੀ ਇੱਕੋ ਹੀ ਬੇਨਤੀ ਹੈ ਵੀ ਸਰਬੱਤ ਖਾਲਸਾ ਸੰਸਥਾ ਨੂੰ ਵਿਵਾਦਾਂ ਦੇ ਘੇਰੇ ਚੋਂ ਲਿਆਉਣ ਤੋਂ ਬਚਾ ਕੇ ਰੱਖਣ ਦੀ ਮੁੱਖ ਲੋੜ ਹੈ। ਔਰ ਸਰਬੱਤ ਖਾਲਸਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋ ਸਕਦਾ, ਸਰਬੱਤ ਖਾਲਸਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਤੋਂ ਬਿਨਾਂ ਕਿਤੇ ਵੀ ਨਹੀਂ ਹੋ ਸਕਦਾ। ਉਹਨਾਂ ਵੀਰਾਂ ਨੂੰ ਵੀ ਮੇਰੀ ਇਹੀ ਅਪੀਲ ਹੈ ਕਿ ਉਹ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਉੱਥੇ ਪੰਥਕ ਕਨਵੈਨਸ਼ਨ ਕਰ ਲੈਣ, ਪੰਥਕ ਇਕੱਤਰਤਾ ਕਰ ਲੈਣ, ਸਾਰੇ ਕੌਮ ਦੇ ਨੁਮਾਇੰਦਾ ਆਗੂਆਂ ਨੂੰ ਉੱਥੇ ਬੁਲਾਉਣ, ਪ੍ਰਤੀਨਿਧਾਂ ਨੂੰ ਬੁਲਾਉਣ, ਉੱਥੇ ਬੈਠ ਕੇ ਆਪਣੀ ਆਵਾਜ਼ ਉਠਾਉਣ। ਪਰ ਸਰਬੱਤ ਖਾਲਸਾ ਬੁਲਾਉਣਾ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਕਿਸੇ ਨੂੰ ਵੀ ਇਹਦੀ ਆਗਿਆ ਨਹੀਂ ਕਿ ਸਰਬੱਤ ਖਾਲਸਾ ਨਾਲੋਂ ਪਹਿਲਾਂ ਤਾਂ ਕੌਮ ਇਕਜੁੱਟ ਹੋ ਕੇ ਬੈਠੇ, ਸਿਰ ਜੋੜ ਕੇ ਬੈਠੇ, ਫਿਰ ਉਹ ਤੋਂ ਬਾਅਦ ਅਗਲੀ ਗੱਲ ਸਰਬੱਤ ਖਾਲਸੇ ਦੀ ਉਹਦੇ ਵਿੱਚ ਵਿਚਾਰੀ ਜਾਵੇ। ਸਰਬੱਤ ਖਾਲਸਾ ਮੰਗ ਜਿਹੜੀ ਅਸੀਂ ਵੀ ਮੰਗ ਕੀਤੀ ਹੈ, ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਸਰਬੱਤ ਖਾਲਸਾ ਨਹੀਂ ਬੁਲਾਉਣਾ ਚਾਹੀਦਾ ਸੀ। ਸਰਬੱਤ ਖਾਲਸਾ ਇੱਕ ਸਿਧਾਂਤ ਹੈ, ਇੱਕ ਸੰਸਥਾ, ਉਸ ਸੰਸਥਾ ਨੂੰ ਬਚਾ ਕੇ ਰੱਖਣਾ ਸਾਡੀ ਜ਼ਿੰਮੇਵਾਰੀ।